ਆਪਕਾ ਨਾਮ ਪਹਿਲਾਂ ਜੀ?
ਪਤਾ ਨਹੀਂ ਕੀ ਨਾਮ ਦਾ।
ਰਣਜੀਤ ਸਿੰਘ ਗਾਂਧੀ।
ਅੱਜ ਪ੍ਰੈਸ ਕਾਨਫਰੰਸ ਕੀਤੀ, ਕੀ ਕਾਰਨ ਪੈ ਗਿਆ?
ਅਸੀਂ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਹੈ ਜੀ, ਤੀਜੀ ਕਾਨਫਰੰਸ ਹੋ ਰਹੀ ਹੈ ਪ੍ਰੈਸ ਕਾਨਫਰੰਸ ਜਿਸ 'ਚ ਅਸੀਂ ਤੁਹਾਨੂੰ ਪਹਿਲੇ ਹੀ ਅਵਗਤ ਕਰਾਇਆ ਗਿਆ ਸੀ ਕਿ ਅਸੀਂ ਅਠਾਰਾਂ ਤਰੀਕ ਤੋਂ ਹਰ ਸੰਡੇ ਵੀਕਲੀ ਆਫ ਲੈਣ ਲੱਗੇ ਹਾਂ। ਜੇਕਰ ਹਰ ਅਦਾਰੇ ਕੋਈ ਬਿਜ਼ਨਸ ਹੋਵੇ, ਚਾਹੇ ਕੋਈ ਐਡਮਿਨਿਸਟ੍ਰੇਟਰ ਹੋਵੇ, ਕੁਝ ਵੀ ਹੋਵੇ, ਹਰ ਬੰਦਾ ਇੱਕ ਛੁੱਟੀ ਲੈਂਦਾ ਹਫਤੇ ਦੀ। ਸਾਡਾ ਵੀ ਰਾਈਟ ਬਣਦਾ ਹੈ ਇੱਕ ਛੁੱਟੀ ਲੈਣ ਦਾ, ਔਰ ਅਸੀਂ ਆਪਣੀ ਕਾਸਟ ਕਟਿੰਗ ਵਾਸਤੇ ਇਸ ਨੂੰ ਮਜਬੂਰੀ ਲੈਣਾ ਪੈ ਰਿਹਾ ਸਾਨੂੰ।
ਨਹੀਂ, ਕੀ ਮਜਬੂਰੀ ਪੈ ਗਈ ਹੈ?
ਸਾਡਾ ਕਮਿਸ਼ਨ ਪਿਛਲੇ ਅੱਠ ਸਾਲਾਂ ਤੋਂ ਨਹੀਂ ਵਧਾਇਆ ਗਿਆ। ਹਰ ਚੀਜ਼ ਦੇ ਰੇਟ ਵੱਧ ਗਏ, ਬਿਜਲੀ ਦੇ ਰੇਟ ਵੱਧ ਗਏ, ਸਾਡੇ ਪ੍ਰੋਡਕਟ ਕਾਸਟ ਵੱਧ ਗਏ, ਸਾਡੀ ਲੇਬਰ ਵੱਧ ਗਈ, ਹਰ ਚੀਜ਼ ਸਾਡੀ ਵੱਧ ਗਈ ਹੈ। ਉਹਦੇ ਧਿਆਨ ਰੱਖਦੇ ਹੋਏ ਅਸੀਂ ਆਪਣੀ ਕਟੌਤੀ ਕਰ ਰਹੇ ਹਾਂ। ਖਰਚਿਆਂ 'ਚ ਕਟੌਤੀ ਕਰਨ ਵਾਸਤੇ ਇਸ ਚੀਜ਼ ਨੂੰ ਕੀਤਾ ਗਿਆ।
ਪਹਿਲਾਂ ਲੁਧਿਆਣਾ ਬੰਦ ਰਹੇਗਾ, ਪੂਰਾ ਪੰਜਾਬ?
ਅਸੀਂ ਲੁਧਿਆਣਾ ਬੰਦ ਕਰ ਰਹੇ ਹਾਂ ਪੱਚੀ ਤਰੀਕ ਤੋਂ। ਪੂਰਾ ਸਟੇਟ ਪੰਜਾਬ ਸਾਡੇ ਨਾਲ ਜੁੜਨ ਜਾ ਰਿਹਾ ਅਗਲੇ ਸੰਡੇ ਤੋਂ।
ਮਤਲਬ
ਕਿੰਨੇ ਕਿੰਨੇ ਪੰਪ ਨੇ ਟੋਟਲ ਜਿਹੜੇ ਲੁਧਿਆਣੇ 'ਚ ਬੰਦ?
ਲੁਧਿਆਣੇ ਚਾਰ ਸੌ ਅੱਠ ਪੰਪ ਹੈਗਾ ਜੀ।
ਨਹੀਂ, ਜਿਹਦੇ ਇਹ ਇਹ ਜਿਹੜਾ ਥਾਣੇ ਨੂੰ ਇਹ ਹਰ ਮੰਥ ਐਵਰੀ ਵੀਕ ਬੰਦ ਕਰੋਗੇ ਜਾਂ ਮੰਥਲੀ ਕੋਈ ਆਫ ਹੋਏ?
ਨਹੀਂ ਨਹੀਂ, ਹਰ ਸੰਡੇ ਵੀਕਲੀ ਆਫ ਲੈ ਰਹੇ ਹਾਂ ਜੀ। ਹਰ ਸੰਡੇ ਅਸੀਂ ਵੀਕਲੀ ਆਫ ਲਵਾਂਗੇ।
ਤੇ ਕਦ
ਕੋਈ ਐਮਰਜੈਂਸੀ ਸੇਵਾ ਵੀ ਖੁੱਲ੍ਹੀਆਂ ਰਹਿਣਗੀਆਂ ਤੁਹਾਡੀਆਂ?
ਐਮਰਜੈਂਸੀ ਸੇਵਾਵਾਂ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡਸ ਹੈਗੀਆਂ ਨੇ ਅਤੇ ਐਂਬੂਲੈਂਸ ਵਗੈਰਾ ਹੈ, ਔਰ ਕੋਈ ਅਗਰ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਹੈ ਤਾਂ ਉਹਨੂੰ ਅਸੀਂ ਕੰਸੀਡਰ ਕਰਾਂਗੇ।
ਕਿ ਤੁਹਾਡੀ ਕਿਸੇ ਆਪਣੇ ਪੈਟਰੋਲੀਅਮ ਕੰਪਨੀਜ਼ ਨਾਲ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਹੋਈ?
ਲਗਾਤਾਰ ਚੱਲ ਰਹੀ ਹੈ, ਇਸ ਸਿਲਸਿਲੇ 'ਚ ਲਗਾਤਾਰ ਚੱਲ ਰਹੀ ਹੈ।
ਹੂੰ
ਲਗਾਤਾਰ ਆਸ਼ਵਾਸਨ ਮਿਲ ਰਹੇ ਨੇ, ਪਰ ਸਿਰਫ ਆਸ਼ਵਾਸਨ ਮਿਲ ਰਹੇ ਨੇ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ।
ਹੂੰ ਹੂੰ ਹੂੰ।
ਲਾਸਟ ਸਾਡੀ ਜਿਹੜੀ ਹੈ ਓ ਐਮ ਸੀਜ਼ ਦੇ ਨਾਲ ਮੀਟਿੰਗ ਹੋਈ ਹੈ, ਉਨੱਤੀ ਜੂਨ ਨੂੰ ਹੋਈ ਹੈ, ਔਰ ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਬਾਅਦ ਕੋਈ ਮੀਟਿੰਗ ਨਹੀਂ ਹੈ, ਅਸੀਂ ਫਾਈਨਲ ਕੈਲਕੂਲੇਸ਼ਨ ਕਰਕੇ ਤੁਹਾਨੂੰ ਇੰਟੀਮੇਟ ਕਰ ਦਾਂਗੇ ਕਿ ਤੁਹਾਡਾ ਕਮਿਸ਼ਨ ਵਧਾਇਆ ਜਾਏਗਾ। ਪਰ ਪਰ ਜਿਹੜਾ ਹੁਣੀ ਉਨੱਤੀ ਜੁਲਾਈ ਨੂੰ ਜਦੋਂ ਮੰਤਰੀ ਸਾਹਿਬ ਸਾਡੇ ਹਰਦੀਪ ਪੁਰੀ ਜੀ ਨੇ ਰਾਜ ਸਭਾ 'ਚ ਜੋ ਬਿਆਨ ਦਿੱਤਾ ਹੈਗਾ, ਇੱਕ ਕੁਐਸਚਨ ਦਾ ਆਨਸਰ ਦਿੱਤਾ ਗਿਆ ਸੀ ਡੀਲਰ ਮਾਰਜਨ ਦੇ ਉੱਤੇ, ਉਹਨਾਂ ਨੇ ਜੋ ਬਿਆਨ ਦਿੱਤਾ, ਸਾਨੂੰ ਲੱਗਦਾ ਹੈ ਕਿ ਹੁਣ ਸਾਡੇ ਆਉਣ ਵਾਲੇ ਫਿਊਚਰ ਵਿੱਚ ਕਮਿਸ਼ਨ ਵਧਣ ਦੀ ਕੋਈ ਉਮੀਦ ਨਹੀਂ ਲੱਗ ਰਹੀ। ਇਸ ਕਰਕੇ ਸਾਨੂੰ ਆਪਣੇ ਖਰਚੇ ਘਟਾਉਣ ਵਾਸਤੇ ਇਸ ਵੀਕਲੀ ਆਫ ਨੂੰ ਲੈਣਾ ਪੈ ਰਿਹਾ।
ਆਪਕਾ ਨਾਮ ਪਹਿਲਾਂ ਜੀ?
ਪਤਾ ਨਹੀਂ ਕੀ ਨਾਮ ਦਾ।
ਰਣਜੀਤ ਸਿੰਘ ਗਾਂਧੀ।
ਅੱਜ ਪ੍ਰੈਸ ਕਾਨਫਰੰਸ ਕੀਤੀ, ਕੀ ਕਾਰਨ ਪੈ ਗਿਆ?
ਅਸੀਂ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਹੈ ਜੀ, ਤੀਜੀ ਕਾਨਫਰੰਸ ਹੋ ਰਹੀ ਹੈ ਪ੍ਰੈਸ ਕਾਨਫਰੰਸ ਜਿਸ 'ਚ ਅਸੀਂ ਤੁਹਾਨੂੰ ਪਹਿਲੇ ਹੀ ਅਵਗਤ ਕਰਾਇਆ ਗਿਆ ਸੀ ਕਿ ਅਸੀਂ ਅਠਾਰਾਂ ਤਰੀਕ ਤੋਂ ਹਰ ਸੰਡੇ ਵੀਕਲੀ ਆਫ ਲੈਣ ਲੱਗੇ ਹਾਂ।
ਹੂੰ ਹੂੰ।
ਜੇਕਰ ਹਰ ਅਦਾਰੇ ਕੋਈ ਬਿਜ਼ਨਸ ਹੋਵੇ, ਚਾਹੇ ਕੋਈ ਐਡਮਿਨਿਸਟ੍ਰੇਟਰ ਹੋਵੇ, ਕੁਝ ਵੀ ਹੋਵੇ, ਹਰ ਬੰਦਾ ਇੱਕ ਛੁੱਟੀ ਲੈਂਦਾ ਹਫਤੇ ਦੀ। ਸਾਡਾ ਵੀ ਰਾਈਟ ਬਣਦਾ ਹੈ ਇੱਕ ਛੁੱਟੀ ਲੈਣ ਦਾ, ਔਰ ਅਸੀਂ ਆਪਣੀ ਕਾਸਟ ਕਟਿੰਗ ਵਾਸਤੇ ਇਸ ਨੂੰ ਮਜਬੂਰੀ ਲੈਣਾ ਪੈ ਰਿਹਾ ਸਾਨੂੰ।
ਨਹੀਂ, ਕੀ ਮਜਬੂਰੀ ਪੈ ਗਈ ਹੈ?
ਸਾਡਾ ਕਮਿਸ਼ਨ ਪਿਛਲੇ ਅੱਠ ਸਾਲਾਂ ਤੋਂ ਨਹੀਂ ਵਧਾਇਆ ਗਿਆ।
ਹਰ ਚੀਜ਼ ਦੇ ਰੇਟ ਵੱਧ ਗਏ, ਬਿਜਲੀ ਦੇ ਰੇਟ ਵੱਧ ਗਏ, ਸਾਡੇ ਪ੍ਰੋਡਕਟ ਕਾਸਟ ਵੱਧ ਗਏ, ਸਾਡੀ ਲੇਬਰ ਵੱਧ ਗਈ, ਹਰ ਚੀਜ਼ ਸਾਡੀ ਵੱਧ ਗਈ ਹੈ। ਉਹਦੇ ਧਿਆਨ ਰੱਖਦੇ ਹੋਏ ਅਸੀਂ ਆਪਣੀ ਕਟੌਤੀ ਕਰ ਰਹੇ ਹਾਂ। ਖਰਚਿਆਂ 'ਚ ਕਟੌਤੀ ਕਰਨ ਵਾਸਤੇ ਇਸ ਚੀਜ਼ ਨੂੰ ਕੀਤਾ ਗਿਆ।
ਪਹਿਲਾਂ ਲੁਧਿਆਣਾ ਬੰਦ ਰਹੇਗਾ, ਪੂਰਾ ਪੰਜਾਬ?
ਅਸੀਂ ਲੁਧਿਆਣਾ ਬੰਦ ਕਰ ਰਹੇ ਹਾਂ ਪੱਚੀ ਤਰੀਕ ਤੋਂ। ਪੂਰਾ ਸਟੇਟ ਪੰਜਾਬ ਸਾਡੇ ਨਾਲ ਜੁੜਨ ਜਾ ਰਿਹਾ ਅਗਲੇ ਸੰਡੇ ਤੋਂ।
ਮਤਲਬ
ਕਿੰਨੇ ਕਿੰਨੇ ਪੰਪ ਨੇ ਟੋਟਲ ਜਿਹੜੇ ਲੁਧਿਆਣੇ 'ਚ ਬੰਦ?
ਲੁਧਿਆਣੇ ਚਾਰ ਸੌ ਅੱਠ ਪੰਪ ਹੈਗਾ ਜੀ।
ਨਹੀਂ, ਜਿਹਦੇ ਇਹਨਾਂ ਥਾਣੇ ਨੂੰ ਇਹ ਹਰ ਮੰਥ ਐਵਰੀ ਵੀਕ ਬੰਦ ਕਰੋਗੇ ਜਾਂ ਮੰਥਲੀ ਕੋਈ ਆਫ ਹੋਏਗਾ?
ਨਹੀਂ ਨਹੀਂ, ਹਰ ਸੰਡੇ ਵੀਕਲੀ ਆਫ ਲੈ ਰਹੇ ਹਾਂ ਜੀ।
ਹਰ ਸਰ ਓਕੇ।
ਹਰ ਸੰਡੇ ਅਸੀਂ ਵੀਕਲੀ ਆਫ ਲਵਾਂਗੇ।
ਤੇ ਕਦ
ਕੋਈ ਐਮਰਜੈਂਸੀ ਸੇਵਾ ਵੀ ਖੁੱਲ੍ਹੀਆਂ ਰਹਿਣਗੀਆਂ ਤੁਹਾਡੀਆਂ?
ਐਮਰਜੈਂਸੀ ਸੇਵਾਵਾਂ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡਸ ਹੈਗੀਆਂ ਨੇ ਅਤੇ ਐਂਬੂਲੈਂਸ ਵਗੈਰਾ ਹੈ, ਔਰ ਕੋਈ ਅਗਰ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਹੈ ਤਾਂ ਉਹਨੂੰ ਅਸੀਂ ਕੰਸੀਡਰ ਕਰਾਂਗੇ।
ਕਿ ਤੁਹਾਡੀ ਕਿਸੇ ਆਪਣੇ ਪੈਟਰੋਲੀਅਮ ਕੰਪਨੀਸ ਨਾਲ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਹੋਈ?
ਲਗਾਤਾਰ ਚੱਲ ਰਹੀ ਹੈ, ਇਸ ਸਿਲਸਿਲੇ 'ਚ ਲਗਾਤਾਰ ਚੱਲ ਰਹੀ ਹੈ, ਲਗਾਤਾਰ ਆਸ਼ਵਾਸਨ ਮਿਲ ਰਹੇ ਨੇ, ਪਰ ਸਿਰਫ ਆਸ਼ਵਾਸਨ ਮਿਲ ਰਹੇ ਨੇ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ।
ਹੂੰ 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 ਹੂੰ।
ਲਾਸਟ ਸਾਡੀ ਜਿਹੜੀ ਹੈ ਓ ਐਮ ਸੀਜ਼ ਦੇ ਨਾਲ ਮੀਟਿੰਗ ਹੋਈ ਹੈ, ਉਨੱਤੀ ਜੂਨ ਨੂੰ ਹੋਈ ਹੈ, ਔਰ ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਬਾਅਦ ਕੋਈ ਮੀਟਿੰਗ ਨਹੀਂ ਹੈ, ਅਸੀਂ ਫਾਈਨਲ ਕੈਲਕੂਲੇਸ਼ਨ ਕਰਕੇ ਤੁਹਾਨੂੰ ਇੰਟੀਮੇਟ ਕਰ ਦਾਂਗੇ ਕਿ ਤੁਹਾਡਾ ਕਮਿਸ਼ਨ ਵਧਾਇਆ ਜਾਏਗਾ। ਪਰ ਪਰ ਜਿਹੜਾ ਹੁਣੀ ਉਨੱਤੀ ਜੁਲਾਈ ਨੂੰ ਜਦੋਂ ਮੰਤਰੀ ਸਾਹਿਬ ਸਾਡੇ ਹਰਦੀਪ ਪੁਰੀ ਜੀ ਨੇ ਰਾਜ ਸਭਾ 'ਚ ਜੋ ਬਿਆਨ ਦਿੱਤਾ ਹੈਗਾ, ਇੱਕ ਕੁਐਸਚਨ ਦਾ ਆਨਸਰ ਦਿੱਤਾ ਗਿਆ ਸੀ ਡੀਲਰ ਮਾਰਜਨ ਦੇ ਉੱਤੇ, ਉਹਨਾਂ ਨੇ ਜੋ ਬਿਆਨ ਦਿੱਤਾ, ਸਾਨੂੰ ਲੱਗਦਾ ਹੈ ਕਿ ਹੁਣ ਸਾਡੇ ਆਉਣ ਵਾਲੇ ਫਿਊਚਰ ਵਿੱਚ ਕਮਿਸ਼ਨ ਵਧਣ ਦੀ ਕੋਈ ਉਮੀਦ ਨਹੀਂ ਲੱਗ ਰਹੀ। ਇਸ ਕਰਕੇ ਸਾਨੂੰ ਆਪਣੇ ਖਰਚੇ ਘਟਾਉਣ ਵਾਸਤੇ ਇਸ ਵੀਕਲੀ ਆਫ ਨੂੰ ਲੈਣਾ ਪੈ ਰਿਹਾ।
ਠੀਕ।